ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜਰਸੀ ਗਾਵਾਂ ਤੇ ਨਾਲ ਹੀਫਰ ਕੁਛ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਪੰਜ ਨਗ ਦਿਖਾਉਣੇ ਆ ਦੋਸਤੋ, ਜਿਹਦੇ 'ਚ ਤਿੰਨ ਹੀਫਰ ਜਿਹੜੀਆਂ ਗੱਭਣ ਦਿਸਦੀਆਂ, ਇਹਨਾਂ ਤੋਂ ਬਿਨਾਂ ਇੱਕ ਹੋਰ ਗਾਂ ਗੱਭਣ ਹੈ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਵੀ ਹੈ। ਸੋਹਣੇ ਢਾਂਚੇ ਦੀ ਹੈ, ਸੋਹਣਾ ਥਣ ਤੇ ਹਵਾਨਾ ਹੈ, ਤਾਜ਼ੀ ਬਿਲਕੁਲ ਸੂਈ ਵੀ ਹੈ। ਆਪਾਂ ਡਿਟੇਲ 'ਚ ਇਹਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜੱਚਦਾ ਦੋਸਤੋ, ਉਹਦੀ ਤਸੱਲੀ ਤੁਸੀਂ ਕਰਨੀ ਆ ਕੇ ਉਹਨੂੰ ਪਾਸ ਕਰਨਾ, ਦੇਖਣਾ ਉਹ ਤੁਹਾਡਾ ਕੰਮ ਹੈ। ਆਓ ਪਹਿਲੇ ਨੰਬਰ ਤੇ ਸੂਈ ਸਵਾਈ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾ ਰਹੇ ਆ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ, ਛੇਵਾਂ ਪੰਜਵਾਂ ਛੇਵਾਂ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ।
ਹਾਂਜੀ, ਤੇ ਮੂੰਹੋਂ ਦੋ ਦੰਦ ਆ ਬਾਈ ਵੱਛੀ।
ਦੁੱਧ ਹੁਣ ਕਿੰਨਾ ਹੋਊਗਾ?
ਬਾਈ 12-13 ਕਿਲੋ ਬਾਈ, ਹਜੇ ਬੌਲੇ 'ਚ ਹੀ ਚੱਲ ਰਹੀ ਹੈ।
ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਦੇ ਪਿੱਛੇ ਮੇਲ ਕਾਫ ਆ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਆ ਬਾਈ।
ਖੋਲੀ ਨੂੰ। ਸੋ ਦੋਸਤੋ, ਰੇਟ ਫੋਨ ਤੇ ਹੈ। ਸੋਹਣਾ ਢਾਂਚਾ ਵੈੜ ਦਾ। ਦੰਦ ਵੀਡੀਓ 'ਚ ਹੀ ਦੇਖ ਲੈਂਦੇ ਹਾਂ ਦੋਸਤੋ, ਦੋ ਦੰਦ ਬਾਈ ਦੱਸਦਾ, ਕਨਫਰਮ ਆ ਦੋਸਤੋ, ਦੋ ਦੋਂਦੀ ਵੱਛੀ।
ਕੱਢਦੀ ਆ ਹਜੇ ਜੀ ਦੋ ਦੰਦ।
ਠੀਕ ਹੈ ਬਾਈ। ਸੋ ਕਨਫਰਮ ਦੋ ਦੰਦ ਹੈ, ਢਾਂਚਾ ਵੀ ਸੋਹਣਾ ਮਜ਼ਬੂਤ ਹੈ, ਨਰੋਈ ਹੈ ਵੈੜ, ਬਾਕੀ ਸੋਹਣੀ ਲੱਗੂਗੀ, ਰੰਗ ਰੂਪ ਵੀ ਸੋਹਣਾ। ਨਸਲ ਜਰਸੀ ਹੈ ਪਰ ਡੱਬ ਜ਼ਰੂਰ ਹੈਗੇ ਆ ਚਿੱਟੇ, ਇਹ ਆਮ ਤੌਰ ਤੇ ਜਰਸੀ 'ਚ ਆ ਜਾਂਦੇ ਆ। ਕਮਾਲ ਆ ਬਾਈ, ਵੱਖਰੇ ਜਿਹੇ ਰੰਗ ਦੀ ਇੱਕ ਸੋਹਣੀ ਵੈੜ ਦੋਸਤੋ ਪਹਿਲੇ ਨੰਬਰ ਤੇ। ਦੁੱਧ 12-13 ਕਿਲੋ ਬੌਲਾ ਹੈਗਾ, 5 ਕੁ ਦਿਨਾਂ ਦੀ ਬਾਈ ਦੱਸਦਾ ਸੂਈ ਹੈ। ਹਵਾਨੇ ਦੇ ਉੱਤੇ ਥੋੜੀ ਥੋੜੀ ਭਲੂਣ ਜਿਹੜੀ ਉਹ ਨਜ਼ਰ ਆਉਂਦੀ ਹੈ। ਹਾਲਾਂਕਿ ਹੁਣ ਜਿਵੇਂ ਜਿਵੇਂ ਪਸ਼ੂ ਦੁੱਧ ਚਵਾਈ ਤੇ ਆਉਂਦਾ ਜਾਂਦਾ, ਉਵੇਂ ਉਵੇਂ ਨਿਖਰ ਜਾਂਦਾ। ਥਣ ਹੱਥੀਂ ਚਵਾਈ ਵਾਲਾ ਦਿਸਦਾ, ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ। ਬੱਚਾ ਇਹਨੇ ਮੇਲ ਕਾਫ ਦਿੱਤਾ, ਇਹ ਇਹਦੇ ਨਾਲ ਵੱਛਾ ਹੈ। ਤੁਸੀਂ ਇਹਦੇ ਥਣਾਂ 'ਚ ਬਿੱਥੀ ਤੁਹਾਨੂੰ ਮੈਂ ਦਿਖਾਊਂਗਾ ਦੋਸਤੋ। ਹਵਾਨੇ ਦਾ ਆਕਾਰ ਇੱਥੋਂ ਦੇਖ ਸਕਦੇ ਹੋ। ਸੰਦੀਪ, ਪੂਛ ਫੜੀ ਮਾੜੀ, ਕਿੱਦਾਂ ਦਾ ਰੁੱਖ ਹੈ ਦੋਸਤੋ ਇਹਦੇ ਹਵਾਨੇ ਦਾ। ਛੱਡ ਦੇ ਬਾਈ। ਹਜੇ ਇਹ ਪਹਿਲਣ ਵੈੜ ਆ, ਜਿਵੇਂ ਜਿਵੇਂ ਇਹਦੀ ਮਿਲਕਿੰਗ ਹੋਊਗੀ ਉਵੇਂ ਦਾ ਥਣ ਵੀ ਨਿਖਰੂਗਾ ਤੇ ਹਵਾਨਾ ਹੋਰ ਸੋਹਣਾ ਹੋਊਗਾ। ਸੋ ਇਹ ਪਹਿਲੇ ਨੰਬਰ ਤੇ ਤਾਜੀ ਸੂਈ ਵੀ ਵੈੜ। ਇਹ ਤੋਂ ਬਾਅਦ ਚ ਗੱਭਣ ਹੈ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਇਹ ਵੈੜ ਗੱਭਣ ਦਿਸਦੀ ਹੈ। ਕਿੰਨਵਾਂ ਸੂਆ ਸੰਦੀਪ ਇਹ?
ਬਾਈ ਇਹ ਪਹਿਲਾ ਸੂਆ ਹੀ ਆਈ, ਚਾਰੇ ਵੈੜਾਂ ਹੀ ਪਲੂਣਾ ਹੀ ਆਈ ਤੇ ਦੋ ਦੋ ਦੰਦ ਆ ਬਾਈ, ਵੱਛੀਆਂ ਹੀ ਕੱਢਦੀਆਂ ਹੀ ਆ ਜੀ।
ਠੀਕ ਹੈ। ਇਹ ਵੀ ਦੋ ਦੰਦ ਹੀ ਹੈ?
ਹਾਂਜੀ, ਇਹ ਵੀ ਦੋ ਦੰਦ ਹੀ ਆ ਜੀ।
ਠੀਕ ਹੈ। ਕਿੰਨਾ ਚਿਰ ਲਊ?
ਇਹ ਚੌਕ ਦੇ ਦੰਦ ਕੱਢਦੀ ਆ ਬਾਈ, ਚੌਗੀ ਮੰਨ ਕੇ ਲਓ ਜੀ ਇਹਨੂੰ।
ਠੀਕ ਹੈ। ਕਿੰਨਾ ਚਿਰ ਲਊਗੀ ਸੂਣ 'ਚ?
ਬਾਈ ਇਹਦੇ 20-22 ਦਿਨ ਬਾਕੀ ਆ ਜੀ ਅੱਜ।
ਠੀਕ ਹੈ।
ਹਾਂਜੀ, ਰੇਟ ਫੋਨ ਤੇ ਰਹਿਣੇ ਬਾਈ ਚਾਰਾਂ ਦੀ।
ਰੇਟ ਫੋਨ ਤੇ ਹੀ ਰਹਿਣੇ?
ਮੰਨ ਕੇ ਚਲੋ ਆਪਣੇ ਕੋਲ ਵੀਡੀਓ ਵਗੈਰਾ ਜਿੱਥੋਂ ਫਾਰਮ ਚੋਂ ਆਈਆਂ ਜੀ, ਵੀ ਕੱਲੀ ਕੱਲੀ ਦਾ ਰਿਕਾਰਡ ਦੱਸਦੇ ਨਹੀਂ ਆਪਾਂ, ਤੇ ਜੋ ਬੰਦਾ ਖਰੀਦੂਗਾ ਉਹਦਾ ਮਿਲ ਜੂਗਾ ਜੀ।
ਠੀਕ ਹੈ। ਤੋਰੀ। ਸੋ ਦੋਸਤੋ, 20 ਤੋਂ 22 ਦਿਨ ਲੈਂਦੀ ਹੈ ਸੂਣ 'ਚ। ਚੌਗ ਵਾਲੇ ਦੰਦ ਕੱਢ ਰਹੀ ਹੈ, ਚਾਰ ਦੰਦ ਵੈੜ ਹੈ, ਵੱਡੇ ਢਾਂਚੇ 'ਚ ਹੈ। ਜਰਸੀ ਗਾਵਾਂ ਨੂੰ ਜੇ ਦੇਖਾਂਗੇ ਤਾਂ ਫਿਰ ਇਹ ਵੱਡਾ ਢਾਂਚਾ ਮੰਨਾਂਗੇ, ਜੇ HF ਨੂੰ ਦੇਖੋਗੇ ਤਾਂ ਫਿਰ ਇਹ ਮੀਡੀਅਮ ਹਾਈਟ ਬਣੂਗੀ। ਸੋ ਜਰਸੀ ਬਰੀਡ ਦੀ ਚੰਗੇ ਸੋਹਣੇ ਢਾਂਚੇ ਦੀ ਇਹ ਵੈੜ, ਸੂਆ ਪਹਿਲਾ ਸੂੰਦੀ ਹੈ, ਬਰੀਡ ਵਾਈਜ਼ ਵੀ ਪਿਓਰ ਜਰਸੀ ਹੈ ਤੇ ਸਟਰਕਚਰ ਵੀ ਬਹੁਤ ਚੰਗਾ ਹੈ। ਹਵਾਨਾ ਫਿਕਸ ਜਿਹਾ ਰੱਖੂਗੀ ਜਰਸੀ, ਵੈਸੇ ਹਵਾਨੇ ਫਿਕਸ ਦੀਆਂ ਹੀ ਜ਼ਿਆਦਾਤਰ ਦੇਖਦੇ ਆ। ਸੋ ਇਹ ਪਹਿਲਣ ਵੈੜ ਦੱਸੋ, ਰੇਟ ਫੋਨ ਤੇ ਹੈ। ਵੈਸੇ ਨਗ ਅੱਜ ਦੀ ਇਸ ਵੀਡੀਓ 'ਚ ਚਾਰ ਹੋਰ ਵੀ ਤਿੰਨ ਤੋਂ ਬਿਨਾਂ ਹੋਰ ਵੈੜਾਂ ਤੁਹਾਨੂੰ ਦਿਖਾਊਂਗਾ। ਸੋ ਹਵਾਨਾ ਕੱਟ ਵਾਲਾ ਬਣੂਗਾ ਤੇ ਰਹੂਗਾ ਚੰਗਾ। ਸੋ ਇਹ ਵੈੜ 2 ਨੰਬਰ ਤੇ, ਇਹ ਕਾਫੀ ਕਲਰ ਦੇ ਵਿੱਚ ਜਰਸੀ। ਸੰਦੀਪ, ਇਹ ਵੀ ਸੂਆ ਤਾਂ ਪਹਿਲਾਂ ਹੀ ਹੈ ਨਾ?
ਇਹ ਵੀ ਪਹਿਲਾ ਸੂਆ ਬਾਈ, ਇਹ ਵੀ ਦੋ ਦੰਦ ਕੱਢਦੀ ਆ ਵੱਛੀ।
ਕਿੰਨਾ ਟਾਈਮ ਰਹਿੰਦਾ ਇਹਦਾ?
ਇਹਦੇ 20-22 ਦਿਨ ਪਏ ਆ ਬਾਈ, ਤੇ ਮਹੀਨਾ ਮੰਨ ਕੇ ਬਾਈ ਲਵੇ ਕੋਈ ਵੀ, ਕਿਉਂਕਿ 5-7 ਦਿਨ ਦਾ ਸ਼ਾਮ।
ਠੀਕ ਹੈ। ਤੋਰੀ ਸਹੀ ਹੈ। ਸੋ ਦੋਸਤੋ, ਪਏ 20 ਦਿਨ ਪਰ ਮਹੀਨਾ ਮੰਨ ਕੇ ਬਾਈ ਕਹਿੰਦਾ ਖਰੀਦੋ, ਕਈ ਵਾਰਾਂ ਪਸ਼ੂ ਵੱਧ ਦਿਨ ਲੈ ਜਾਂਦਾ, 5-4 ਦਿਨ ਇੱਧਰ ਉੱਧਰ ਹੋ ਵੀ ਜਾਂਦੇ ਹੁੰਦੇ ਆ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਨਿਕਲੂਗਾ। ਕਾਫੀ ਕਲਰ ਹੈ ਇਹਦਾ, ਰੰਗ ਦੋਸਤੋ ਦੂਜੀਆਂ ਨਾਲੋਂ ਵੱਖਰਾ। ਦੋ ਦੰਦ ਆ ਵੱਛੀ, ਥਣ ਮੋਟਾ ਇਹਦਾ ਹੈਗਾ ਜਿਹੜਾ ਮੁੱਢ ਦੇ ਵਿੱਚ।
ਬਈ ਇਹ 50-062 ਦੀ ਦੱਸਿਆ ਜੀ, ਤੇ ਬਾਕੀ ਆਪਾਂ ਨੂੰ ਆਪ ਵੀ ਇਹ ਦੱਸਦੀ ਹੈ ਜੀ।
ਠੀਕ ਹੈ, ਸਹੀ,
ਫੇਸ ਕੁਆਲਿਟੀ ਵੇਖ ਲਓ ਇਹਦੀ ਕੀ।
ਸਹੀ ਹੈ। ਸੋ ਦੋਸਤੋ, ਬਰੀਡ ਪਿਓਰ ਜਰਸੀ, ਥਣ ਚੰਗਾ ਲੱਗਾ, ਬਿੱਥੀ ਤੇ ਵੀ ਰਹੂਗਾ ਥਣ ਤੇ ਬਾਕੀ ਹਵਾਨਾ ਵੀ ਫਿਕਸ ਜਿਹਾ ਕੱਢੂਗੀ। ਇੱਕ ਮਹੀਨਾ ਤੁਸੀਂ ਮੰਨ ਕੇ ਖਰੀਦ ਲਿਓ ਜੇ, ਵੈਸੇ 20-22 ਦਿਨ ਬਾਈ ਕਹਿੰਦਾ ਰਹਿੰਦੇ ਆ। ਇੱਥੋਂ ਥਣ ਦਾ ਸਾਈਜ਼ ਤੁਸੀਂ ਇਹਦੇ ਦੇਖ ਸਕਦੇ ਹੋ। ਨਿਸ਼ਾਨ ਥਣ ਵਾਲੇ ਜਿਹੜੇ ਐਕਸਟਰਾ ਆ ਜਾਂਦੇ ਹੁੰਦੇ ਪਸ਼ੂ ਦੇ, ਉਹ ਜ਼ਰੂਰ ਇਹਦੇ ਹੈਗੇ ਆ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇੱਕ ਹੋਰ ਵੱਛੀ ਇਹਦੋਂ ਅੱਗੇ, ਦੰਦੋਂ ਸੰਦੀਪ
ਇਹ ਬਈ ਦੋ ਦੰਦ ਹੀ ਇਹ ਹੈ ਜੀ।
ਕਿੰਨਾ ਟਾਈਮ ਲਊਗੀ ਸੂਣ ਚ ਇਹ?
ਇਹ 6 ਮਹੀਨਿਆਂ ਦੀ ਗੱਭਣ ਹੈ ਜੀ।
6 ਦੀ ਗੱਭਣ ਹੈ।
ਹਾਂਜੀ ਹਾਂਜੀ
ਠੀਕ ਹੈ, ਤੋਰੀਆਂ। ਸੋ 6 ਮਹੀਨਿਆਂ ਦੀ ਗੱਭਣ ਹੈ ਦੋਸਤੋ, ਇੱਥੋਂ ਚੈੱਕ ਪਾਸ ਤੁਸੀਂ ਕਰਵਾ ਕੇ ਲਿਜਾ ਸਕਦੇ ਹੋ। ਬਰੀਡ ਇਹਦੀ ਵੀ ਜਰਸੀ ਹੈ। ਗੱਭਣ ਕਨਫਰਮ ਹੀ ਹੁੰਦੀਆਂ ਕਿਉਂਕਿ ਹਵਾਨਾ ਬਣਾਉਂਦੀਆਂ ਆਉਂਦੀਆਂ, ਪਰ ਚੈੱਕ ਕਰਵਾ ਲਓਗੇ ਤਾਂ ਤੁਹਾਨੂੰ ਮਹੀਨੇ ਕਨਫਰਮ ਹੋ ਜਾਂਦੇ ਆ ਵੀ ਕਿੰਨਾ ਟਾਈਮ ਸਹੀ ਇਹ ਵੈੜ ਇਹ ਤੋਂ ਅੱਗੇ ਲਊਗੀ। ਹਵਾਨਾ ਇਹਨੇ ਵੀ ਬਣਾਉਣਾ ਸ਼ੁਰੂ ਕੀਤਾ। ਇਹਦੇ ਵੀ ਬਹੁਤ ਸੋਹਣੇ ਥਣ ਆ ਦੁੱਧ ਵਾਲੇ ਦੋਸਤੋ। ਤੇ ਇਹ ਤੋਂ ਬਿਨਾਂ ਨਿਸ਼ਾਨ ਜਿਹੜੇ ਆ ਇਹਦੇ ਵੀ ਦੋ ਹੈਗੇ ਆ, ਉਹ ਆਮ ਤੌਰ ਤੇ ਗਾਵਾਂ ਦੇ ਜਰਸੀ 'ਚ ਵੀ ਆਪਾਂ ਦੇਖ ਲੈਂਦੇ ਇੱਦਾਂ ਦੇ ਨਿਸ਼ਾਨ ਆਉਂਦੇ ਰਹਿੰਦੇ ਆ। ਹਵਾਨਾ ਇਹ ਵੀ ਸੋਹਣਾ ਬਣਾਊਗੀ। ਇੱਕ ਵੱਛੀ ਹੋਰ ਇਹਦੋਂ ਅੱਗੇ ਗੱਭਣ ਹੈ। ਸੰਦੀਪ, ਇਹ ਕਿੰਨੇ ਚਿਰ ਦੀ ਗੱਭਣ ਵੱਛੀ?
ਇਹ ਬਾਈ 5.5 ਮਹੀਨਿਆਂ ਦੀ ਗੱਭਣ ਆ ਜੀ, ਤੇ ਇਹਦੀ ਝੋਲੀ ਹਵਾਨਾ ਵੇਖੋ ਜੀ ਹੁਣ ਇਹ ਕਿਵੇਂ ਆ ਜੀ।
5.5 ਦੀ। ਠੀਕ ਹੈ, ਦੰਦੋਂ ਇਹ ਕਿਵੇਂ ਸੰਦੀਪ?
ਹਾਂਜੀ ਹਾਂਜੀ। ਦੰਦੋਂ ਇਹ ਵੀ ਦੋ ਦੰਦ ਹੀ ਹੈ ਜੀ।
ਠੀਕ ਹੈ, 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਰਵਾ ਸਕਦੇ ਹੋ। ਹਵਾਨਾ ਹੁਣੇ ਬਣਾਈ ਆਉਂਦੀ ਵੱਛੀ। ਬਰੀਡ ਇਹ ਵੀ ਜਰਸੀ 'ਚ ਹੀ ਪੈਂਦੀ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਦੋ ਦੰਦ ਹੈ, 5.5 ਮਹੀਨੇ ਦੇ, ਇਹਦਾ ਮਤਲਬ ਅਜੇ 3.5 ਮਹੀਨੇ ਪਏ ਹੈ। ਉਹਦੇ 'ਚ ਤੁਸੀਂ ਸੇਵਾ ਕਰਕੇ ਇਹਦਾ ਬਾਡੀ weight ਜਿਹੜਾ ਉਹ ਵਧਾ ਸਕਦੇ ਹੋ। ਇਹ ਜਿਹੜੀਆਂ ਜਰਸੀ ਕੁਛ ਵਿਕਰੀ ਵਾਸਤੇ ਆਈਆਂ ਸੀ, ਇਹਨਾਂ ਤੋਂ ਬਿਨਾਂ ਇੱਕ ਵੱਛੀ ਹੋਰ ਖੜੀ ਹੈ ਜਿਹੜੀ ਆਪਾਂ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦੇ ਹਾਂ। ਇਹ ਵੱਛੀ ਅਸਰ ਹੈ, ਇਹ ਵੀ ਬਾਈ ਨੇ ਵੇਚਣੀ ਹੈ।
ਹਾਂਜੀ।
ਸੰਦੀਪ, ਇਹ ਦੰਦੋਂ ਕਿਵੇਂ ਵੱਛੀ ਬਾਈ?
ਇਹ ਖੀਰੀ ਆ ਬਾਈ ਵੱਛੀ।
ਠੀਕ ਹੈ।
ਹਾਂਜੀ ਹਾਂਜੀ।
ਇਹ ਕੀ ਭਾਅ ਚ ਦੇ ਦਿਆਂਗੇ?
ਇਹ ਦੇ ਦਾਂਗੇ ਜੀ 10,000 ਦੀ ਵੱਛੀ।
ਤੋਰੀ ਨੂੰ। ਸੋ 10,000 ਚ ਦੋਸਤੋ ਇਹ AI ਦੇ ਯੋਗ ਹੈ। 2 ਮਹੀਨਿਆਂ ਚ, ਤਿੰਨਾਂ ਚ ਤੁਸੀਂ ਇਹਦੀ AI ਕਰਵਾ ਸਕਦੇ ਹੋ। ਕੱਦ ਕਾਠ ਚੰਗੇ ਦੀ, ਕ੍ਰਾਸ ਬਰੀਡ ਗਾਂ ਬਣਨੀ ਹੈ, ਜਰਸੀ ਤੇ HF mix ਜੀ ਰਹੂਗੀ, ਪਰ ਕੱਦ ਕਾਠ ਚੰਗੇ ਦੀ ਗਾਂ ਬਣੂਗੀ। ਦੰਦੋਂ ਖੀਰੀ, 10,000 ਰੁਪਇਆ। ਜੇ ਤੁਸੀਂ ਵੱਛੀ ਪਾਲਣ ਦੀ ਕੋਸ਼ਿਸ਼ ਕਰਦੇ ਹੋ ਦੋਸਤੋ, ਤਾਂ ਪਹਿਲੇ 2 ਮਹੀਨਿਆਂ 'ਚ 10,000 ਤੋਂ ਜ਼ਿਆਦਾ ਦਾ ਦੁੱਧ ਪੀਊਗੀ। ਮੇਰੇ ਖਿਆਲ 'ਚ ਤਾਰਾਂ ਦੇ ਹਟੀ ਹੈ ਲੱਗਦਾ।
ਤਾਰਾਂ ਦੇ ਕੇ, ਹਾਂਜੀ, ਟੀਕਾ ਆਪਾਂ ਨਹੀਂ ਲਵਾਇਆ ਬਾਈ, ਹੀਟ ਇਹਨੇ ਕੱਢੀ ਸੀ।
ਓਕੇ, ਸੋ ਦੋਸਤੋ ਹੀਟ ਚੈੱਕ ਕਰਾਂ ਆ ਗਈ ਹੈ ਵੱਛੀ, 10,000 ਚ ਮਿਲ ਜਾਣੀ ਹੈ, ਸੰਭਾਲ ਲਿਓ। ਇਹ ਤੋਂ ਬਿਨਾ ਇਹ ਪੰਜ ਜਰਸੀ ਨਗ ਹੈ ਬਾਈ ਕੋਲ ਵਿਕਰੀ ਵਾਲੇ, ਤੁਸੀਂ ਆ ਕੇ ਦੇਖ ਲਓ ਜੇ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਸੂਈ ਸਵਾਈ ਵਹਿੜ ਇੱਕ ਹੀ ਹੈ, ਬਾਕੀ ਗੱਭਣ ਹੈ, ਦਿਨ ਹਜੇ ਲੈਂਦੀਆਂ। ਜਿਹੜਾ ਪਸ਼ੂ ਚੈੱਕ ਪਾਸ ਕਰਾਉਣ ਦੀ ਲੋੜ ਉਹ ਵੀ ਕਰਵਾ ਸਕਦੇ ਹੋ ਇੱਥੇ ਲਿਆ ਕੇ, ਆਪਦਾ ਡਾਕਟਰ ਵੀਰ ਭਾਵੇਂ ਨਾਲ ਲਿਆਇਓ, ਤੇ ਜਿਹੜੀ ਸੂਈ ਸਵਾਈ ਵਹਿੜ ਹੈ ਇਹਨੂੰ ਭਾਵੇਂ ਦੋ ਟਾਈਮ ਚੋ ਲਓ, ਉਹ ਤੁਹਾਡੀ ਆਪਦੀ ਖੇਚਲ ਹੈ। ਅੱਜ ਦੀ ਵੀਡੀਓ ਦੇ ਇਹ ਨਗ ਫੋਰ ਸੇਲ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।